ਸਹੁਰੇ ਪਰਿਵਾਰ ਨੇ ਕਦੇ ਸਾਥ ਹੀ ਨਹੀਂ ਦਿੱਤਾ।
ਹੂੰ
ਐਂ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ, ਉਹਦੀ ਵੀ ਹੋ ਜੂਗੀ, ਤੇ ਮਰ ਜੂਗਾ ਤਾਂ ਖਹਿੜਾ ਛੁੱਟ ਜੂਗਾ। ਪਤਾ ਨਹੀਂ ਲੱਗਿਆ, ਬਸ ਗੁੱਸੇ ਗੁੱਸੇ 'ਚ ਹੋ ਗਿਆ। ਆਪ ਮਾਰਿਆ, ਕੋਈ ਨਾਲ ਨਹੀਂ ਸੀ।
ਅੱਜ ਸਵੇਰ ਤੋਂ ਹੀ ਮਾਨਸਾ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਇੱਕ ਮਾਂ ਵੱਲੋਂ ਆਪਣੇ ਹੀ ਪੁੱਤ ਦੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਤਾਂ ਹੁਣ ਉਹ ਮਾਂ ਕੈਮਰੇ ਸਾਹਮਣੇ ਆਈ ਹੈ ਤੇ ਉਸ ਵੱਲੋਂ ਦੱਸਿਆ ਗਿਆ ਹੈ ਕਿ ਉਸ ਵੱਲੋਂ ਆਪਣੇ ਹੀ ਪੁੱਤ ਦਾ ਕਿਉਂ ਕਤਲ ਕੀਤਾ ਗਿਆ ਸੀਗਾ ਤੇ ਆਪਣੇ ਹੀ ਪੁੱਤ ਦਾ ਕਤਲ ਕਰਨ ਦੀ ਕੀ ਵਜ੍ਹਾ ਸੀ, ਮਾਂ ਨੇ ਦੱਸਿਆ ਵੈ। ਕੀ ਕਿਹਾ ਮਾਂ ਨੇ ਇਸ ਕਤਲ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਹੁਰੇ ਪਰਿਵਾਰ ਨੇ ਕਦੇ ਸਾਥ ਹੀ ਨਹੀਂ ਦਿੱਤਾ।
ਹੂੰ
ਐਂ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ, ਉਹਦੀ ਵੀ ਹੋ ਜੂਗੀ, ਤੇ ਮਰ ਜੂਗਾ ਤਾਂ ਖਹਿੜਾ ਛੁੱਟ ਜੂਗਾ।
ਐਂ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜੂਗੀ?
ਕਦੇ ਸਾਨੂੰ ਖਾਣ ਨੂੰ ਰੋਟੀ ਨਹੀਂ ਸੀ ਮਿਲੀ ਮਾਂ ਪੁੱਤਾਂ ਨੂੰ। ਜਦੋਂ ਛੋਟਾ ਜਿਹਾ ਹੁੰਦਾ ਸੀ, ਘਰ ਵਾਲਾ ਨਸ਼ੇ ਕਰਦਾ ਸੀ, ਕਦੇ ਸਹੁਰੇ ਨੇ ਹਾਲ ਨਹੀਂ ਪੁੱਛਿਆ, ਕਦੇ ਨਣਦਾਂ ਨੇ ਨਹੀਂ ਪੁੱਛਿਆ।
ਅੱਛਾ, ਤੇ ਇਹ
ਫਿਰ ਵੀ ਮਾਤਾ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀਗਾ ਨਾ, ਜੋ ਤੁਸੀਂ ਕਦਮ ਚੱਕਿਆ।
ਪਤਾ ਨਹੀਂ ਲੱਗਿਆ, ਬਸ ਗੁੱਸੇ ਗੁੱਸੇ 'ਚ ਹੋ ਗਿਆ।
ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ?
ਆਪ ਮਾਰਿਆ, ਕੋਈ ਨਾਲ ਨਹੀਂ ਸੀ।
ਨਹੀਂ
ਫਿਰ ਇੱਥੇ ਮਾਨਸਾ ਕਿਵੇਂ ਲੈ ਕੇ ਆਏ ਤੁਸੀਂ?
ਮਾਨਸਾ ਮੈਂ ਬੱਸ ਤੇ ਲੈ ਕੇ ਆਈ ਸੀ।
ਨਹੀਂ ਤੁਸੀਂ ਕਹਿ ਰਹੇ ਹੋ ਵੀ ਖਾਣ ਨੂੰ ਨਹੀਂ ਮਿਲ ਰਿਹਾ ਸੀ, ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ ਤੀਹ ਹਜ਼ਾਰ ਰੁਪਇਆ ਪਿਆ ਸੀਗਾ।
ਮੈਂ ਕੰਮ ਕਰਦੀ ਸੀ ਹਸਪਤਾਲਾਂ 'ਚ, ਹੁਣ ਦੋ ਸਾਲ ਹੋ ਗਏ, ਹੁਣ ਕੰਮ ਤੇ ਲੱਗੀ ਸੀ। ਜਦੋਂ ਪਹਿਲਾਂ ਦੋ ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਏ ਨੂੰ, ਮੇਰੇ ਸਹੁਰੇ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ। ਪਹਿਲਾਂ ਤਾਂ ਦੋ ਢਾਈ ਸਾਲ ਲਾ ਕੇ ਗਈ। ਆਂਢੀਆਂ ਗੁਆਂਢੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ। ਮੇਰੇ ਘਰ ਦਾ ਹਾਲ ਜਾ ਕੇ ਦੇਖੋ, ਜੋ ਕੁਝ ਵੀ ਹੋਇਆ ਮੇਰੇ ਸਹੁਰਿਆਂ ਕਰਕੇ ਹੋਇਆ।
ਤੇ ਪੜ੍ਹਾਈ ਕਰਦਾ ਸੀ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਐਤਕੀ ਪਹਿਲੀ ਕਲਾਸ 'ਚ ਹੋਣਾ ਸੀ। ਟੋਆ ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਹੂੰ।
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ। ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚੇ ਦੀ ਟਿਕਟ ਨਹੀਂ ਲੱਗਦੀ।
ਇੱਥੇ ਆ ਕੇ ਮਾਨਸਾ ਤੁਸੀਂ ਕਿਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਸ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਬਸ।